ਅਸੀਂ ਬਕਾਇਦਾ ਇੱਕ ਫੈਸਲਾ ਕਰਕੇ ਪੀਸਫੁਲੀ ਸਵਾਲ ਕਰਨ ਦਾ ਅਸੀਂ ਸਾਰੇ ਦੇਸ਼ ਵਿੱਚ ਇਹ ਦੌਰ ਸ਼ੁਰੂ ਕੀਤਾ ਹੋਇਆ, ਕਿਉਂਕਿ ਪਿਛਲੇ 10 ਸਾਲ ਤੋਂ ਕੇਂਦਰ ਵਿੱਚ ਭਾਜਪਾ ਦੀ ਹਕੂਮਤ ਹੈ, Punjab ਵਿੱਚ ਆਮ ਆਦਮੀ ਪਾਰਟੀ ਦੀ ਹਕੂਮਤ ਹੈ। ਹੁਕਮਰਾਨਾਂ ਨੂੰ ਹੀ ਸਵਾਲ ਕੀਤੇ ਜਾਂਦੇ ਹੈ, ਜਿਨ੍ਹਾਂ ਨੇ ਪਿਛਲੇ ਸਮਿਆਂ ਵਿੱਚ ਲੋਕਾਂ ਨਾਲ ਠੀਕ ਕੀਤਾ ਜਾਂ ਗਲਤ ਕੀਤਾ, ਉਹ ਸਵਾਲ ਉਹਨਾਂ 'ਤੇ ਅਸੀਂ ਕਰਨੇ ਹੁੰਦੇ ਆ। ਅਸੀਂ ਫੈਸਲਾ ਕਰਕੇ ਵੀ ਭਾਜਪਾ ਨੇ ਜਿੰਨਾ ਤਾਨਾਸ਼ਾਹੀ ਰਵੱਈਆ ਕਿਸਾਨਾਂ ਨਾਲ ਅਖਤਿਆਰ ਕੀਤਾ, ਵੀ 2 ਸਾਲ ਲਗਾਤਾਰ ਸਾਨੂੰ ਦਿੱਲੀ ਦੀਆਂ ਸੜਕਾਂ 'ਤੇ ਬਿਠਾ ਕੇ ਰੱਖਿਆ, ਸਾਡੇ ਅੱਗੇ ਕਿੱਲ ਗੱਡੇ ਗਏ, ਸਾਡੇ ਅੱਗੇ ਬੈਰੀਕੇਡ ਖੜ੍ਹੇ ਕੀਤੇ ਗਏ, 725 ਕਿਸਾਨ ਉੱਥੇ ਸ਼ਹੀਦ ਹੋ ਗਏ ਅਤੇ ਉਹਦੇ ਬਾਅਦ ਜਾ ਕੇ ਉਹਨਾਂ ਨੇ ਤਿੰਨ ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਲਏ। ਸਾਡੇ ਸਵਾਲ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਸਾਨੂੰ ਉੱਥੇ ਕਿਉਂ ਬਿਠਾਇਆ, ਸਾਡੇ ਲਈ ਅੱਗੇ ਕਿੱਲ ਕਿਉਂ ਗੱਡੇ, ਸਾਨੂੰ ਸਾਡਾ ਡੈਮੋਕ੍ਰੈਟਿਕ ਰਾਈਟ ਹੈ ਪੀਸਫੁਲ Protest ਕਰਨਾ, ਤੁਸੀਂ ਸਾਨੂੰ ਕਿਉਂ ਰੋਕਿਆ? ਇਸੇ ਤਰ੍ਹਾਂ Haryana ਵਿੱਚ ਇਹਨਾਂ ਦੀ ਸਰਕਾਰ ਭਾਜਪਾ ਦੀ ਹਕੂਮਤ ਸੀ। ਹੁਣ ਜਿਹੜੇ ਕਿਸਾਨ ਜਦੋਂ ਜਾਣ ਲੱਗੇ, ਉਹਨਾਂ ਅੱਗੇ 7-7 ਲੇਅਰਸ ਦੇ ਬੈਰੀਕੇਡ ਫੇਰ ਖੜ੍ਹੇ ਕੀਤੇ, ਉਹਨਾਂ 'ਤੇ ਟੀਅਰ ਗੈਸ ਛੱਡੀ ਗਈ, ਗੋਲੀ ਨਾਲ ਸ਼ੁਭਕਰਨ ਸ਼ਹੀਦ ਕੀਤਾ ਗਿਆ ਔਰ ਫਿਰ 24-25 ਕਿਸਾਨ ਇੱਥੇ ਵੀ ਸ਼ਹੀਦ ਹੋ ਗਏ। ਇਹ ਅਸੀਂ ਇਹਨਾਂ ਦੇ ਸਵਾਲ ਭਾਜਪਾ ਨੂੰ ਕਰਦੇ ਹਾਂ, ਅਸੀਂ ਪੁੱਛਦੇ ਹਾਂ ਵੀ ਸਾਨੂੰ ਦੱਸੋ ਇੱਦਾਂ ਦਾ ਵਰਤਾਰਾ ਤੁਸੀਂ ਕਿਉਂ ਕੀਤਾ, ਔਰ ਫਿਰ ਇਹ ਵੀ ਪੁੱਛਦੇ ਹਾਂ ਵੀ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਪਿਛਲੇ ਮੈਨੀਫੈਸਟੋ 'ਚ ਵੀ ਤੁਸੀਂ MSP ਦੀ ਗਰੰਟੀ ਦਾ ਕਾਨੂੰਨ ਬਣਾਓਗੇ, ਉਹ ਹਾਲੇ ਤਾਈਂ ਕਿਉਂ ਨਹੀਂ ਬਣਾਇਆ? ਇਹ ਜੋ ਇਹ ਕਹਿੰਦੇ ਨੇ, ਮੈਂ ਸਮਝਦਾ ਬਈ ਜੇ ਅਸੀਂ 70,000 ਕਰੋੜ ਰੁਪਈਏ ਦੀ ਕਣਕ ਤੇ ਝੋਨਾ ਪਿਛਲੇ ਸਾਲ ਖਰੀਦਿਆ, ਜਿਹੜਾ 32,000 ਕਰੋੜ ਦਾ ਸੀ ਅੱਜ ਤੋਂ 10 ਸਾਲ ਪਹਿਲਾਂ, ਅਸੀਂ ਪੁੱਛਦੇ ਹਾਂ ਵੀ ਫਿਰ ਤੁਸੀਂ ਇਹ ਕਿਉਂ ਨਹੀਂ ਦੱਸਦੇ ਵੀ ਤੁਸੀਂ ਇਹ A2 plus FL ਨਾਲ ਕੀਤਾ, ਜਿਹੜਾ C2 plus 50% ਦਾ ਫਾਰਮੂਲਾ ਕਿਉਂ ਨਹੀਂ ਲਾਗੂ ਕੀਤਾ? ਜੇ ਉਹ ਕੀਤਾ ਹੁੰਦਾ ਤਾਂ ਐਸੇ ਸਾਲ 3000 ਕਰੋੜ ਰੁਪਈਆ ਸਾਡਾ ਕਣਕ ਝੋਨੇ ਤੁਸੀਂ ਖਾ ਗਏ। ਇਹ ਕਿਉਂ ਨਹੀਂ ਦੱਸਦੇ ਵੀ ਉਦੋਂ ਜਦੋਂ ਤੁਸੀਂ ਆਏ ਸੀ ਉਦੋਂ 55 ਰੁਪਏ ਡੀਜ਼ਲ ਦਾ ਰੇਟ ਸੀ, ਇਸ ਵੇਲੇ 87 ਰੁਪਏ 11 ਪੈਸੇ ਹੈ। ਤੁਸੀਂ ਇਹ ਕਿਉਂ ਨਹੀਂ ਦੱਸਦੇ ਵੀ ਤੁਹਾਡੇ ਆਉਣ ਤੋਂ ਪਹਿਲਾਂ ਜਿਹੜਾ ਐਗਰੀਕਲਚਰ ਇਨਪੁਟ ਸੀਗੀਆਂ, ਮਸ਼ੀਨਰੀ ਸੀ, ਉਹਦੇ 'ਤੇ ਕੋਈ ਟੈਕਸ ਨਹੀਂ ਸੀ ਹੁੰਦਾ, ਤੁਸੀਂ ਪਹਿਲਾਂ 18% GST ਲਾਇਆ ਅਤੇ ਹੁਣ 28% ਹੋ ਗਿਆ। ਤੁਸੀਂ ਇਹ ਕਿਉਂ ਨਹੀਂ ਦੱਸਦੇ ਭਈ ਜਿਹੜਾ ਉਸ ਵੇਲੇ ਸਵਰਾਜ ਟਰੈਕਟਰ 3.5 ਲੱਖ ਦਾ ਹੁੰਦਾ ਸੀ, ਅੱਜ 7,84,400 ਰੁਪਈਏ ਦਾ ਹੋ ਗਿਆ। ਜਿਹੜੀ ਹਰ ਕੋਸਟ ਜਿਹੜੀ ਮੋਰ ਦੈਨ ਡਬਲ ਹੋ ਗਈ, ਉਹਦਾ ਤੁਸੀਂ ਜ਼ਿਕਰ ਨਹੀਂ ਕਰਦੇ, ਇੱਕ ਫਿਗਰ ਦੱਸ ਕੇ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਹੋ।
ਨਹੀਂ, ਅੱਜ ਕਿਸਾਨਾਂ ਨੂੰ House Arrest ਕਰਨ ਲੱਗੇ।
ਇਸ ਤਰ੍ਹਾਂ ਵੀ ਅਸੀਂ ਕਿਉਂਕਿ ਇਹਨਾਂ 'ਤੇ ਸਵਾਲ ਕਰਨੇ ਹੁੰਦੇ ਆ, ਸਾਡਾ ਇਹ ਕੰਸਟੀਟਿਊਸ਼ਨਲ ਰਾਈਟ ਹੈ, ਅਸੀਂ ਜਦੋਂ ਵੋਟ ਪਾਉਣੀ ਹੈ ਅਸੀਂ ਪੁੱਛਣਾ ਵੀ ਅਸੀਂ ਤੈਨੂੰ ਵੋਟ ਕਿਉਂ ਕਰੀਏ, ਪਿੱਛੇ ਜਿਹੜਾ ਰਵੱਈਆ ਸੀ ਤੇਰਾ ਕੀ ਇਹੀ ਰਹੇਗਾ? ਜਦੋਂ ਅਸੀਂ ਵਿਰੋਧ ਕਰਨ ਜਾਂਦੇ ਹਾਂ, ਸਾਰੇ ਦੇਸ਼ 'ਚ ਇੱਦਾਂ ਹੋਇਆ, ਹੁਣ ਇੱਥੇ Punjab ਵਿੱਚ ਤਾਂ ਖਾਸ ਤੌਰ 'ਤੇ Punjab ਦੀ ਪੁਲਿਸ ਵੀ ਉਹਨਾਂ ਦੇ ਹੁਕਮਰਾਨਾਂ ਦਾ ਹੀ ਸਾਥ ਦਿੰਦੀ ਹੈ, ਉਹ ਸਾਨੂੰ ਘਰਾਂ 'ਚ House Arrest ਕਰ ਲੈਂਦੀ ਹੈ, ਫਿਰ ਵੀ ਉਹਦੇ ਬਾਵਜੂਦ ਜਦੋਂ ਕਿਸਾਨ ਪਹੁੰਚ ਜਾਂਦੇ ਆ ਉਹਨੂੰ ਫੜ ਕੇ ਥਾਣਿਆਂ 'ਚ ਬਿਠਾ ਲੈਂਦੇ ਆ। ਜਦੋਂ ਲੀਡਰ ਚਲੇ ਜਾਂਦੇ, ਉਹ ਤੋਂ ਬਾਅਦ ਉਹਨਾਂ ਨੂੰ ਛੱਡ ਦਿੰਦੇ। ਅੱਜ ਵੀ ਇਹੀ ਕੁਝ ਹੋਇਆ। ਅੱਜ ਲੁਧਿਆਣੇ 'ਚ Home Minister ਨੇ ਆਉਣਾ ਸੀ Amit Shah ਨੇ, ਇੱਥੇ ਖੰਨੇ 'ਚ ਆਉਣਾ ਸੀ Defense Minister ਨੇ Rajnath Singh ਨੇ। ਦੋਨੋਂ ਜਗ੍ਹਾ 'ਤੇ ਵੱਡੀ ਪੱਧਰ 'ਤੇ ਵਰਕਰਾਂ ਦੀ ਫੜੋ ਫੜੀ ਹੋਈ। ਜਦੋਂ ਨਿਕਲ ਗਏ, ਉਹਦੇ ਬਾਅਦ ਹੁਣ ਉਹਨਾਂ ਨੂੰ ਸਾਰਿਆਂ ਨੂੰ ਛੱਡ ਦਿੱਤਾ। ਅਸੀਂ ਇਹਦੇ ਖਿਲਾਫ ਮੈਂ ਸੋਚ ਰਿਹਾ ਵੀ ਹਾਈ ਕੋਰਟ ਤੋਂ ਵੀ ਡਾਇਰੈਕਸ਼ਨ ਇਹਨਾਂ ਨੂੰ ਦਵਾਈ ਜਾਵੇ। ਪੁਲਿਸ ਤਾਂ ਲਾ ਐਨਫੋਰਸਮੈਂਟ ਏਜੰਸੀ ਹੁੰਦੀ ਹੈ, ਉਹਦਾ ਕੰਮ ਕਾਨੂੰਨ ਨੂੰ ਖੁਦ ਤੋੜਨਾ ਨਹੀਂ ਹੁੰਦਾ। ਉਹ ਸਾਨੂੰ ਘੇਰ ਕੇ ਇੱਦਾਂ ਡੱਕ ਕੇ ਥਾਣਿਆਂ ਦੇ ਵਿੱਚ ਸਾਡਾ ਸੰਵਿਧਾਨਿਕ ਹੱਕ ਖੋਹਦੀ ਹੈ। ਉਹ ਜੇ ਅਸੀਂ ਕੋਈ ਕਾਨੂੰਨ ਤੋੜਾਂਗੇ, ਕਿਸੇ ਨੂੰ ਕੁਛ ਕਹਾਂਗੇ, ਫਿਰ ਤਾਂ ਉਹਨਾਂ ਦਾ ਅਧਿਕਾਰ ਹੈ, ਸਾਨੂੰ ਅਰੈਸਟ ਕਰ ਸਕਦੇ ਆ। ਅਤੇ ਜੇ ਅਸੀਂ ਪੀਸਫੁਲ ਰਹਿੰਦੇ ਹਾਂ, ਫਿਰ ਉਹਨਾਂ ਨੂੰ ਕੋਈ ਅਧਿਕਾਰ ਨਹੀਂ। ਇੱਦਾਂ ਖੱਜਲ ਖੁਆਰ ਕਰਨਾ ਇਹ ਠੀਕ ਨਹੀਂ।
ਨਹੀਂ, ਕੇਂਦਰ ਸਰਕਾਰ ਦਾ ਵਿਰੋਧ ਤੇ Punjab ਸਰਕਾਰ ਪੱਬਾਂ ਭਾਰ ਕਾਹਤੇ ਹੋਈ ਪਈ ਹੈ, ਪੁਲਿਸ ਲਾਈ ਪਈ ਹੈ?
ਦੋਨੋਂ ਮਿਲੇ ਹੋਏ ਨੇ, ਦੋਨਾਂ ਨੂੰ ਸਵਾਲ ਦੋਹਾਂ ਨੂੰ ਹੀ ਨੇ। ਇੱਧਰ Punjab ਸਰਕਾਰ ਨੂੰ ਵੀ ਸਵਾਲ ਨੇ ਵੀ ਤੁਸੀਂ ਸਾਨੂੰ ਦੱਸੋ, ਜਦੋਂ ਸਾਡੇ 'ਤੇ ਟੀਅਰ ਗੈਸ ਛੱਡੀ ਗਈ, ਜਦੋਂ ਸਾਡੇ 'ਤੇ ਗੋਲੀਆਂ ਚਲਾ ਕੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, ਹਰਿਆਣੇ ਦੀ ਪੁਲਿਸ ਨੇ Punjab 'ਚ ਆ ਕੇ ਕੀਤਾ, ਤੁਸੀਂ ਜ਼ੀਰੋ FIR ਵਿੱਚ ਕਿਸੇ ਦਾ ਨਾਂ ਹੀ ਨਹੀਂ ਲਿਖਿਆ, ਅਣਪਛਾਤਿਆਂ 'ਤੇ ਕੀਤੀ। ਤੁਸੀਂ ਇਹ ਦੱਸੋ ਵੀ ਤੁਸੀਂ ਜਦੋਂ ਲਿੰਪੀ ਸਕਿਨ ਦੀ ਬਿਮਾਰੀ ਫੈਲੀ, ਕਿਸਾਨਾਂ ਨੂੰ ਇੱਕ ਧੇਲਾ ਨਹੀਂ ਦਿੱਤਾ, ਜਦੋਂ ਗੜੇਮਾਰ ਹੋਈ ਇੱਕ ਪੈਸਾ ਨਹੀਂ ਦਿੱਤਾ, ਜਦੋਂ ਹੜ੍ਹ ਆਏ ਉਹਦਾ ਇੱਕ ਪੈਸਾ ਨਹੀਂ ਦਿੱਤਾ, ਤੁਸੀਂ ਹਾਲੇ ਤੱਕ ਗੰਨੇ ਦੇ ਪੈਸੇ ਨਹੀਂ ਦਿੱਤੇ। ਇਹੋ ਜਿਹੇ ਸਵਾਲ Punjab ਵਾਲਿਆਂ ਨੂੰ ਵੀ ਨੇ, ਉਹਨੂੰ ਵੀ ਨੇ। ਇਹ ਦੋਨਾਂ ਨੂੰ ਖਤਰਾ ਹੈ ਵੀ ਲੋਕਾਂ ਦੇ ਵਿੱਚ ਅਸੀਂ ਨੰਗੇ ਨਾ ਹੋਈਏ, ਪਰ ਉਹਦੇ ਨਾਲੋਂ ਵੀ ਜ਼ਿਆਦਾ ਨੰਗੇ ਉਦੋਂ ਹੋ ਜਾਂਦੇ ਜਦੋਂ ਫੜ ਕੇ ਕਿਸਾਨਾਂ ਨੂੰ ਥਾਣਿਆਂ 'ਚ ਰੱਖਦੇ ਨੇ।
ਇਹ ਫਿਰ ਇਸ ਵਾਰ ਜਿਹੜੀਆਂ 1 ਜੂਨ ਨੂੰ ਪੈ ਰਹੀਆਂ ਲੋਕ ਸਭਾ ਚੋਣਾਂ 'ਚ ਕਿਸਾਨ ਜਥੇਬੰਦੀਆਂ ਦਾ ਫੈਸਲਾ ਅਟਲ ਕੀ ਹੈ?
ਅਸੀਂ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਵੀ ਇਹ ਦੋਏ ਪਰਖ ਚੁੱਕੇ ਆ ਇਹਨਾਂ ਨੂੰ, ਇਹ ਭਾਜਪਾ ਨੂੰ ਤਾਂ ਉੱਕੇ ਹੀ ਕਿਸੇ ਕੀਮਤ 'ਤੇ ਵੋਟ ਨਹੀਂ ਕਰਨਾ, ਔਰ ਜਿਹੜੀ ਤੁਹਾਡੀ ਵੋਟ ਹੈ ਤਾਂ ਜਿਹੜਾ ਵਿਨਿੰਗ ਕੈਂਡੀਡੇਟ, ਕਿਉਂਕਿ ਅਖੀਰ 'ਚ ਜਾ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਕਿਹੜੇ ਦੋ ਬੰਦਿਆਂ 'ਚ ਲੜਾਈ ਹੈ, ਉਹਨਾਂ 'ਚ ਜਿਹੜਾ ਜਿੱਤਣ ਵਾਲਾ ਉਹਨੂੰ ਆਪਣੀ ਵੋਟ ਦਿਓ, ਭਾਜਪਾ ਨੂੰ ਨਹੀਂ ਦੇਣੀ।
ਤੇ ਤੁਹਾਡੇ ਵਿਰੋਧ ਦੇ ਬਾਵਜੂਦ Punjab ਦੇ ਵਿੱਚ ਜਿੰਨੀਆਂ ਉਹਨਾਂ ਦੀਆਂ ਭਾਜਪਾ ਦੀਆਂ ਹੋਈਆਂ ਰੈਲੀਆਂ, ਤੇ ਉਹਦੇ ਤੁਸੀਂ ਕੀ ਸਮਝਦੇ ਹੋ ਵੀ ਜਥਾਯੋਗ ਇਕੱਠ ਸੀ?
ਨਹੀਂ, ਇਕੱਠ ਵੀ ਨਹੀਂ ਹੁੰਦਾ। ਭਾਜਪਾ ਨੂੰ ਤਾਂ ਲੋਕ ਸਾਥ ਨਹੀਂ ਦੇ ਰਹੇ, ਉਹ ਤਾਂ ਦਿਹਾੜੀਦਾਰ ਫੜ ਕੇ ਲਿਆਉਂਦੇ ਨੇ ਭਾਜਪਾ ਵਾਲੇ ਤਾਂ। ਇਹ ਸਥਿਤੀ ਆਮ ਆਦਮੀ ਪਾਰਟੀ ਦੀ ਵੀ ਬਹੁਤ ਵਧੀਆ ਨਹੀਂ ਹੈ। ਲੜਾਈ Punjab ਵਿੱਚ ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਦਰਮਿਆਨ ਹੈ, ਫਿਰ ਵੀ ਲੱਗਦਾ ਇਹ ਹੈ ਵੀ ਕਾਂਗਰਸ ਦਾ ਹੱਥ ਉੱਤੇ ਹੈ, ਹੋਰ ਬਾਕੀ ਪਾਰਟੀਆਂ ਪਿੱਛੇ ਰਹਿ ਗਈਆਂ। ਤੋ ਮੈਨੂੰ ਲੱਗਦਾ ਇਹ ਹੈ ਵੀ ਲੋਕੀ ਸਿਆਣੇ ਨੇ, ਵੀ ਠੀਕ ਫੈਸਲਾ ਲੈਣਗੇ।
ਐਮਰਜੈਂਸੀ ਦੀਆਂ ਗੱਲਾਂ ਕਰਦੇ ਆਏ ਆ, ਤੇ ਹੁਣ ਜਿਹੜਾ ਇੱਥੋਂ ਦੀ Punjab ਦੀ ਸਰਕਾਰ ਭਗਵੰਤ ਮਾਨ ਉਹਨਾਂ ਦੀ ਹੈ, ਉਹਨਾਂ ਨੇ ਅੱਡ Ajit ਨਾਲ ਲਾ ਲਿਆ।
ਇਹ ਬਹੁਤ ਹੀ ਅਨਫੋਰਚੂਨੇਟ ਹੈ, ਇਹੋ ਜਿਹੀ ਇੱਕ ਅਖਬਾਰ ਜਿਹੜੀ ਲੋਕਾਂ 'ਚ ਹਰਮਨ ਪਿਆਰੀ ਹੋਵੇ, ਜਿਹਦਾ ਲੋਕਾਂ 'ਚ ਆਧਾਰ ਹੋਵੇ ਔਰ ਜਿਹਦਾ ਜਿਹੜਾ ਮੈਨੇਜਿੰਗ ਐਡੀਟਰ ਹੈ, ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ ਵੀ ਬਹੁਤ ਇੱਕ ਸੁਲਝਿਆ, ਇਮਾਨਦਾਰ, ਲੋਕਾਂ ਦੀ ਗੱਲ ਕਰਨ ਵਾਲਾ, ਪਹਿਰਾ ਲੋਕਾਂ ਵਾਸਤੇ ਪੈਰ ਅੜਾ ਕੇ ਖੜਨ ਵਾਲਾ ਆਦਮੀ ਹੈ। ਉਹਨੂੰ ਇੱਦਾਂ ਖਰਾਬ ਕਰਨਾ, ਇੱਦਾਂ ਦੇ ਝੂਠੇ ਪਰਚੇ ਦਰਜ ਕਰਕੇ ਹਰੈਸ ਕਰਨਾ, ਇਹਦੇ ਨਾਲ ਇਹਦੀ ਸਜ਼ਾ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਭੁਗਤਣੀ ਪਏਗੀ। ਮੈਨੂੰ ਯਕੀਨ ਹੈ ਵੀ ਇਹ ਕੁਝ ਬੜਾ ਵਿਗਾੜ ਤਾਂ ਨਹੀਂ ਸਕਣਗੇ, ਕਿਉਂਕਿ ਆਵਾਮ ਨੂੰ ਕੀ ਕਰਨਗੇ? ਆਵਾਮ ਤਾਂ ਸਰ ਬਰਜਿੰਦਰ ਸਿੰਘ ਦੇ ਨਾਲ ਹੈ ਤੇ ਆਵਾਮ ਨਾਲ ਸਾਰੇ ਨਾਲ ਵਿਗਾੜ ਕੇ ਇਹ ਆਪ ਕਿੱਥੋਂ ਰਾਜ ਭਾਗ ਚਲਾ ਲੈਣਗੇ, ਔਖਾ ਹੋ ਜਾਏਗਾ।